ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਿੰਦਰ, ਅੱਜ ਕੀ ਬਣਾ ਰਹੀ ਆ?
ਅੱਜ ਭਾਬੀ ਵੇਸਣ ਦਾ ਚਿੱਲਾ ਬਣਾਉਣਾ ਆ।
ਠੀਕ ਆ। ਇਹਦੇ ਵਿੱਚ ਕੀ ਸਮਾਨ ਪੈਂਦਾ ਆ?
ਹਮ ਸਮਾਨ ਇਹਦੇ ਵਿੱਚ ਭਾਬੀ ਵੇਸਣ ਲੈਣਾ ਹੈ ਆਪਾਂ।
ਅੱਛਾ।
ਦਹੀਂ, ਪਿਆਜ਼ ਕੱਟੇ,
ਠੀਕ। ਹੂੰ।
ਟਮਾਟਰ ਤੇ ਸ਼ਿਮਲਾ ਮਿਰਚ। ਉਹ ਤੇ ਆਪਣੀ ਮਰਜ਼ੀ ਨਾਲ ਜਿੰਨੀਆਂ ਮਰਜ਼ੀ ਸਬਜ਼ੀਆਂ ਦੇ ਵਿੱਚ ਪਾ ਲਾਂਗੇ ਨਾ, ਉਹ ਜੋ ਤੁਸੀਂ ਪਾਉਣਾ ਆਪਣੀ ਮਰਜ਼ੀ ਨਾਲ ਪਾ ਸਕਦੇ।
ਗਾਜਰ ਵਗੈਰਾ ਵੀ ਪਾ ਸਕਦੇ ਆ ਨਾ, ਇਦਾਂ ਦੀਆਂ ਜੋ ਵੀ ਪਾਉਣਾ।
ਹਾਂ, ਗਾਜਰ, ਮਟਰ ਜੋ ਤੁਹਾਡਾ ਮਨ ਕਰਦਾ ਪਾ ਸਕਦੇ ਆ। ਫਿਰ ਬਾਕੀ ਆਪਾਂ ਮਸਾਲੇ ਜਿੱਦਾਂ ਨਾਰਮਲ ਮਸਾਲੇ ਆਪਾਂ ਪਾਉਂਦੇ ਆ ਨਾ, ਉਹ ਆ।
ਠੀਕ। ਹੂੰ।
ਤੇ ਜਵੈਣ ਪਾਉਣੀ ਆ ਨਾਲ ਵਿੱਚ।
ਓਕੇ।
ਇੱਕ ਚਾਟ ਮਸਾਲਾ।
ਹੂੰ।
ਫਿਰ ਇਹਦੇ ਨਾਲ ਜ਼ਿਆਦਾ ਵਧੀਆ ਲੱਗਦਾ ਵਾ ਉਹ।
ਹਾਂ।
ਤੇ ਅੱਜ ਆਪਣਾ ਸਰਗੁਣ ਨਹੀਂ ਆਇਆ, ਉਹਨੂੰ ਪਤਾ ਨਹੀਂ ਲੱਗਾ ਨਾ ਹਾਲੇ।
ਉਹ ਨਹੀਂ, ਉਹ ਟੀਵੀ 'ਚ ਖੁੱਬਿਆ ਪਿਆ ਵਾ, ਉਹ ਕਾਰਟੂਨ ਦੇਖਦਾ ਆ ਅੱਜ। ਪਿੰਦਰ, ਫਿਰ ਫਟਾਫਟ ਘੋਲਣਾ ਸਟਾਰਟ ਕਰ ਲਾ, ਨਹੀਂ ਤਾਂ ਸਰਗੁਣ ਨੇ ਹੁਣੇ ਆ ਕੇ ਪੁੱਛਣਾ ਕੀ ਬਣਾਇਆ, ਕੀ ਬਣਾਇਆ।
ਹਾਂ, ਚਲੋ ਫਿਰ ਕਰਦੇ ਹਾਂ ਹੁਣ ਆਪਾਂ ਸਟਾਰਟ ਫਿਰ, ਹਨਾ।
ਹੂੰ। ਹਾਂ, ਦੋ ਦੋ ਵੱਜ ਜਾਂਦੇ ਆ ਤੇ ਉਹਨੂੰ ਭੁੱਖ ਲੱਗ ਜਾਂਦੀ ਫਿਰ।
ਸਾਰਿਆਂ ਤੋਂ ਪਹਿਲਾਂ ਨਾ ਆਪਾਂ ਦਹੀਂ ਪਾ ਲੈਣਾ ਇਹਦੇ ਵਿੱਚ।
ਸਭ ਤੋਂ ਪਹਿਲਾਂ ਦਹੀਂ ਪਾਉਣਾ ਵੇਸਣ ਵਿੱਚ।
ਹਾਂ, ਦਹੀਂ ਪਾ ਲਿਆ। ਫਿਰ ਇਹ ਸਾਰੀਆਂ ਚੀਜ਼ਾਂ ਵਿੱਚ ਮਿਕਸ ਕਰ ਦੇਣੀਆਂ ਨਾ ਇਹਦੇ। ਪਹਿਲਾਂ ਪਹਿਲਾਂ ਇਹਨੂੰ ਇਕੱਲੇ ਨੂੰ ਘੋਲ ਲੈਂਦੇ ਆ, ਫਿਰ ਉਹ ਗੱਠ ਜੀ ਨਹੀਂ ਵੱਜਦੀ ਇਹਦੇ ਵਿੱਚ।
ਹਾਂ। ਹੂੰ। ਪਾਣੀ ਦਾ ਲੋੜ ਮੁਤਾਬਿਕ ਹੀ ਪਾਉਣਾ ਹੈ ਇਹਦੇ 'ਚ, ਪਾਣੀ ਦਾ ਤਾਂ ਕੋਈ ਹਿਸਾਬ ਨਹੀਂ ਹੈਗਾ ਨਾ।
ਨਹੀਂ, ਪਾਣੀ ਦਾ ਨਹੀਂ ਕੋਈ ਵੀ।
ਘੁਲ ਗਿਆ ਹਨਾ ਪੂਰੀ ਤਰ੍ਹਾਂ।
ਹਾਂ, ਬਣ ਗਿਆ। ਹੁਣ ਸਾਰਿਆਂ ਨਾਲੋਂ ਪਹਿਲਾਂ ਇਹਦੇ ਵਿੱਚ ਆਪਾਂ ਨਾ ਜਿਹੜੇ ਮਸ- ਮਸਾਲੇ ਆ ਇਹ ਪਾ ਲੈਂਦੇ ਆ। ਚਾਟ ਮਸਾਲਾ ਪਾ ਦਿੱਤਾ। ਫਿਰ ਪਾਉਣੀ ਆਪਾਂ ਜਵੈਣ। ਨਾਲ ਨਾਲ ਘੋਲ ਦੇਵਾਂਗੇ ਨਾ, ਫਿਰ ਗੱਠਾਂ ਜਿਹੀਆਂ ਨਾ ਵੱਜ ਜਾਣ ਇਹਦੀਆਂ। ਫਿਰ ਲੂਣ ਪਾ ਦਿੱਤਾ, ਮਸਾਲਾ ਤੇ ਆ ਮਿਰਚ। ਹੁਣ ਇਹ ਥੋੜਾ ਜਿੱਦਾਂ ਸਖਤ ਜਿਹਾ ਲੱਗਣ ਦਿਆ ਹਨਾ, ਇਹਦੇ 'ਚ ਥੋੜਾ ਜਿਹਾ ਹੋਰ ਪਾਣੀ ਪਾ ਲੈਣਾ।
ਹੂੰ, ਪਾਣੀ ਪੈ ਸਕਦਾ ਆ ਉਹ,
ਹਾਂ,
ਕਿਉਂਕਿ ਫਿਰ ਸਬਜ਼ੀਆਂ ਵੀ ਮਿਕਸ ਹੁੰਦੀਆਂ ਨਾ।
ਜੇ ਸਰਗੁਣ ਆ ਗਿਆ ਹੁੰਦਾ ਨਾ ਤੇ ਉਹਨੇ ਬੜਾ ਹੀ ਰੌਲਾ ਪਾਉਣਾ ਸੀ ਇੱਥੇ।
ਹੂੰ, ਸਰਗੁਣ ਨੂੰ ਪਤਾ ਨਹੀਂ ਆ ਹਜੇ। ਆਵਾਜ਼ ਮਾਰਦਾ ਪਿਆ ਮੰਮਾ। ਕਹਿੰਦੇ ਸਰਗੁਣ ਆ ਗਿਆ।
ਭੂਆ, ਅੱਜ ਅੱਜ ਕੁਛ ਬਣਾਉਣਾ ਕਿਉਂ ਨਹੀਂ ਆ?
ਬਣਾਉਣ ਤੇ ਲੱਗੀ ਅੱਜ। ਆਵੇ ਅੱਜ ਅੱਜ
ਅੱਜ ਤੈਨੂੰ ਪਤਾ ਨਹੀਂ
ਤੂੰ
ਪਤਾ ਕੀ,
ਲੱਗਾ।
ਮੈਨੂੰ ਬੁਲਾਇਆ ਗਿਆ ਨਹੀਂ।
ਉਹ ਮੈਂ ਕਿਹਾ ਚੱਲ ਪਹਿਲਾਂ ਮੈਂ ਰੈਸਪੀ ਤਿਆਰ ਕਰਦੀ ਆ, ਜਦੋਂ ਫੇਰ ਆਵਾਜ਼ ਮਾਰਦੀ ਆ। ਠੀਕ ਆ। ਅੱਜ ਪਤਾ ਕੀ ਬਣਾਉਣਾ ਆਪਾਂ?
ਹੂੰ।
ਅੱਜ ਵੇਸਣ ਦਾ ਚਿੱਲਾ ਬਣਾਉਣਾ ਆ। ਜੰਮੀ ਲੱਗਦਾ ਹੁੰਦਾ ਨਾ।
ਹੂੰ।
ਹੁਣ ਆ ਹੋ ਗਿਆ ਤਿਆਰ, ਤੇ ਇਹਦੇ ਵਿੱਚ ਆਪਾਂ ਦੇਖ ਕਿੰਨਾ ਕੁਝ ਪਾਉਣ ਲੱਗੇ। ਹੁਣ ਇਹਦੇ ਵਿੱਚ ਨਾ ਆਪਾਂ ਸਾਰਾ ਸਮਾਨ ਪਾਉਣਾ ਆ।
ਗੰਡੇ, ਟਮਾਟਰ, ਸ਼ਿਮਲਾ ਮਿਰਚ ਹੈ ਨਾ?
ਨਹੀਂ, ਸਰਗੁਣ ਨੂੰ ਤਾਂ ਸਾਰਾ ਕੁਝ ਯਾਦ ਆ।
ਹਾਂ ਸਰਗੁਣ, ਤੈਨੂੰ ਤਾਂ ਚੰਗੀ ਤਰ੍ਹਾਂ ਬਣਾਉਣੀ ਆ ਜਾਣੀਆਂ ਸਾਰੀਆਂ ਚੀਜ਼ਾਂ, ਦੇਖੀ ਹਨਾ।
ਹੂੰ।
ਇਹਦਾ ਧਿਆਨ ਖਾਣ ਪੀਣ ਦੀਆਂ ਚੀਜ਼ਾਂ 'ਚ ਰਹਿੰਦਾ ਤੇ ਇਹਨੂੰ ਆਈ ਜਾਣੀ ਆ।
ਤੇ ਫੇਰ ਵਧੀਆ ਆ, ਉਦਾਂ ਵੀ ਉਹ ਪੈਕਟਾਂ ਵਾਲੀਆਂ ਚੀਜ਼ਾਂ ਲਿਆ ਲਿਆ ਕੇ ਖਾਂਦੇ ਹੀ ਆ ਇਹ, ਤੇ ਇਦਾਂ ਸਗੋਂ ਘਰ ਬਣਾਈਆਂ ਹੁੰਦੀਆਂ ਵਾ, ਵਧੀਆ ਵਾ, ਘਰ ਦੀਆਂ ਚੀਜ਼ਾਂ ਖਾਂਦੇ ਆ ਨਾ।
ਅੱਜ ਬਹੁਤ ਖੁਸ਼ਬੂ ਅੱਛੀ ਆ।
ਤੈਨੂੰ ਤੈਨੂੰ ਆ ਗਈ ਖੁਸ਼ਬੂ?
ਇਹ ਪਹਿਲੀ ਖੁਸ਼ਬੂ ਆ ਗਈ ਸਰਗੁਣ ਨੂੰ। ਇਹਨੂੰ ਸ਼ਿਮਲਾ ਮਿਰਚ ਦੀ ਖੁਸ਼ਬੂ ਆ ਗਈ ਹੋਣੀ।
ਹੂੰ।
ਆ ਤਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਇਹਦੇ ਵਿੱਚ। ਬਸ ਇਹਨੂੰ ਨਾ ਇੰਨਾ ਕੀ ਸੰਘਣਾ ਕਰਨਾ ਆਪਾਂ, ਜੇ ਇਹ ਜ਼ਿਆਦਾ ਪਤਲਾ ਹੋ ਗਿਆ ਨਾ, ਇਹ ਫਿਰ ਬਣਨਾ ਨਹੀਂ ਆ।
ਠੀਕ ਆ। ਹਾਂ, ਹੁਣ ਫਰਾਈ ਪੈਨ 'ਚ ਨਾ ਉਹ ਘਿਓ ਲਗਾ ਲਈਏ ਹਨਾ।
ਹਾਂ, ਬਸ ਹੁਣ ਇਹ ਇਹ ਬਣਾਉਣੇ ਹੀ ਆ, ਥੋੜੀ ਦੇਰ ਪਿਆ ਰਹਿਣ ਦਿੰਦੇ ਨਾ, ਫਿਰ ਬਣਾਉਂਦੇ ਆ।
ਅੱਛਾ, ਠੀਕ ਹੈ।
ਵਧੀਆ ਲੱਗਾ ਸਰਗੁਣ ਤੈਨੂੰ?
ਹੂੰ।
ਖਾਊਂਗਾ?
ਖਾਊਂਗਾ।
ਨਾਲੇ ਭਾਬੀ ਇੱਕ ਗੱਲ ਓਦਾਂ ਇਹ ਵੀ ਆ ਵੀ ਜਿੱਦਾਂ ਹੁਣ ਸਰਗੁਣ ਤੇ ਰੀਤ ਆ, ਉਹ ਕੁਰਕੁਰੇ ਲੇਸ ਹੀ ਜ਼ਿਆਦਾ ਖਾਂਦੇ ਹਨਾ।
ਹਾਂ ਆ ਹਾਂ ਆ, ਉਹਨਾਂ ਨੂੰ ਪੈਕਟ ਹੀ ਚੰਗੇ ਲੱਗਦੇ।
ਆਹੋ, ਤੇ ਇੰਨੇ ਨਾਲ ਇਹ ਸਬਜ਼ੀਆਂ ਜਿਹੜੀਆਂ ਆ ਇਹਨਾਂ ਦੇ ਅੰਦਰ ਚਲ ਜਾਂਦੀਆਂ, ਤੇ ਇਦਾਂ ਦੇ ਲਾ ਸਬਜ਼ੀਆਂ ਵੀ ਇਹਨਾਂ ਦੇ ਅੰਦਰ ਚਲ ਜਾਣੀਆਂ ਆ, ਤੇ ਇਹਨਾਂ ਨੂੰ ਪਤਾ ਵੀ ਨਹੀਂ ਲੱਗਦਾ, ਇਹ ਖਾ ਵੀ ਚਾਅ ਨਾਲ ਜਾਂਦੇ ਹਨਾ ਸਰਗੁਣ।
ਹਾਂ, ਫਿਰ ਤਾਂ ਖਾ ਹੀ ਜਾਣਾ ਹੈ।
ਹਮ, ਤੇ ਨਾਲੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਸਿਹਤ ਲਈ ਵੈਸੇ ਵੀ ਵਧੀਆ ਆ। ਸਰਗੁਣ ਖਾਣੀ?
ਹੂੰ, ਛੇਤੀ ਛੇਤੀ ਬਣਾਓ, ਮੈਨੂੰ ਇਹ ਦੇਖ ਕੇ ਬਹੁਤ ਭੁੱਖ ਲੱਗ ਰਹੀ ਆ।
ਐ ਤੈਨੂੰ ਭੁੱਖ ਲੱਗ ਗਈ? ਚੱਲ ਕੋਈ ਨਹੀਂ, ਮੈਂ ਹੁਣੇ ਬਣਾਉਣੀ ਆ, ਫਿਰ ਤੂੰ ਖਾ ਵੀ ਤੇ ਨਾਲੇ ਦੱਸੀ ਕਿੱਦਾਂ ਦੀ ਬਣੀ, ਠੀਕ ਆ?
ਛੇਤੀ ਫਰਾਈ ਕਰਿਓ।
ਠੀਕ ਆ।
ਇਹਦੇ ਵਿੱਚ ਘਿਓ ਕਿੰਨਾ ਕੁ ਲਾਉਣਾ ਪੈਂਦਾ?
ਬਸ ਥੋੜਾ ਥੋੜਾ ਹੀ ਲੱਗਣਾ ਇਹਦੇ ਵਿੱਚ, ਨਹੀਂ ਜ਼ਿਆਦਾ ਘਿਓ ਲੱਗਦਾ ਹੈਗਾ।
ਚੱਲ ਫਿਰ ਇਹ ਜ਼ਿਆਦਾ ਤਲਿਆ ਵੀ ਨਹੀਂ ਜਾਊਗਾ ਨਾ।
ਹਾਂ, ਉਦਾਂ ਵੀ ਤਲੀ ਚੀਜ਼ ਜ਼ਿਆਦਾ ਚੰਗੀ ਜਿਹੀ ਨਹੀਂ ਲੱਗਦੀ ਫਿਰ।
ਇਹਦੇ ਵਿੱਚ ਤਾਂ ਸਬਜ਼ੀਆਂ ਬਹੁਤ ਸੋਹਣੀਆਂ ਲੱਗਦੀਆਂ ਨਾ।
ਹਾਂ। ਹੂੰ, ਇਸੇ ਚਾਅ ਨਾਲ ਤੇ ਖਾ ਲੈਂਦੇ ਆ ਨਿਆਣੇ ਫਿਰ।
ਹਾਂ।
ਰੰਗ ਕਲਰ ਬਹੁਤ ਸੋਹਣਾ ਲੱਗਦਾ ਨਾ ਇਹਦਾ।
Yummy yummy yummy.
ਤੈਨੂੰ ਤਾਂ ਉਦਾਂ ਹੀ ਯੰਮੀ ਲੱਗਦੀ ਰਹਿੰਦੀ ਹੈ ਨਾ।
ਹੂੰ
ਸਰਗੁਣ ਨੂੰ ਹਰ ਚੀਜ਼ ਪਸੰਦ ਹੁੰਦੀ ਹੈ ਨਾ। ਵੇਖੋ ਚੱਲਣ ਬਣਨ ਲੱਗ ਪਿਆ।
ਹੂੰ
ਸਰਗੁਣ ਦੇਖ, ਇਹਦੇ ਉੱਪਰਲੀ ਸਾਈਡ ਤੇ ਵੀ ਥੋੜਾ ਥੋੜਾ ਇਦਾਂ ਘਿਓ ਲਗਾ ਦੇਣਾ, ਜਦੋਂ ਇਹਨੂੰ ਦੂਸਰੇ ਪਾਸੇ ਨੂੰ ਪਲਟਣਾ ਨਾ, ਫਿਰ ਚਿਪਕੂਗਾ ਨਹੀਂ ਇਹ। ਆ ਇੱਧਰ ਹੀ ਰੱਖ ਲਵਾਂ ਮੈਂ।
ਹੂੰ ਇਹ ਸਰਗੁਣ ਵਾਰ ਵਾਰ ਹੱਥ ਮਾਰੂਗਾ ਨਾ। ਕਲਰ ਕਿੰਨਾ ਸੋਹਣਾ ਹੈ ਨਾ।
ਹੂੰ,
ਹਮ, ਬਹੁਤ ਸੋਹਣਾ ਬਹੁਤ।
ਵੇਸਣ ਦੀ ਖੁਸ਼ਬੂ ਤਾਂ ਉਹਦੇ ਬੜੀ ਸੋਹਣੀ ਆਉਂਦੀ ਹੈ।
ਬਣ ਗਿਆ ਆ ਸਰਗੁਣ, ਹੁਣ ਖਾਣ ਲਈ ਤਿਆਰ ਹੋ।
ਦਿਖਾਓ ਦਿਖਾਓ।
ਸਰਗੁਣ, ਕਿਹੜੀ ਚੀਜ਼ ਨਾਲ ਖਾਣਾ ਆ? ਇਹ ਦਹੀਂ ਨਾਲ ਖਾਣਾ ਹੈ ਜਾਂ ਸੌਸ ਨਾਲ ਖਾਣਾ ਹੈ?
ਸੌਸ।
ਅੱਛਾ, ਦਹੀਂ ਨਾਲ ਵੀ ਖਾ ਸਕਦੇ ਆ, ਚਾਹ ਨਾਲ ਵੀ ਖਾ ਸਕਦੇ ਆ, ਹਨਾ?
ਦਹੀਂ ਚਾਹ।
ਜਿਹੜੀ ਚੀਜ਼ ਨਾਲ ਮਰਜ਼ੀ ਖਾਓ, ਇਹ ਆਪਣੀ ਆਪਣੀ ਪਸੰਦ ਆ
ਜਿਹੜੀ ਚੀਜ਼ ਨਾਲ ਮਰਜ਼ੀ।
ਦਹੀਂ
ਇਹਦੀ।
ਹੂੰ।
ਔਰ ਚਾਹ ਔਰ ਸੌਸ।
ਹਾਂ ਹਾਂ, ਪਰ ਤੈਨੂੰ ਤਾਂ ਸੌਸ ਜ਼ਿਆਦਾ ਪਸੰਦ ਹੈ ਨਾ।
ਹਮ।
ਉਦਾਂ ਇਹ ਤਿੰਨ ਚੀਜ਼ਾਂ ਨਾਲ ਖਾਧਾ ਜਾ ਸਕਦਾ ਆ, ਸੌਸ, ਦਹੀਂ ਤੇ ਚਾਹ ਨਾਲ। ਜਿਹਨੂੰ ਜਿਹਦੇ ਨਾਲ ਪਸੰਦ ਆ, ਟਰਾਈ ਕਰਿਓ।
ਮੰਮੀ, ਛੇਤੀ ਆਓ।
ਭਾਬੀ ਵੇਖ ਲਾ, ਹੁਣ ਉਦੋਂ ਦਾ ਜਦੋਂ ਦਾ ਖਾਣ ਡਿਆ ਨਾ, ਤੇ ਮਾਸਾ ਨਹੀਂ ਬੋਲਿਆ।
ਹਾਂ, ਕੁਛ ਬੋਲਿਆ ਨਹੀਂ।
ਆਹੋ, ਤੇ ਨਹੀਂ ਤਾਂ ਇਹ
ਉਹ ਉਹਨੇ ਦੋ ਵਾਰੀ ਸੌਸ ਹੀ ਲੈ ਲਈ ਆ, ਮੈਨੂੰ ਲੱਗਦਾ ਉਹਨੇ ਬਹਾਨੇ ਨਾਲ ਸੌਸ ਖਾਣੀ ਹੁੰਦੀ ਹੈ।
ਸੌਸ ਦੇ ਕਰਕੇ ਖਾਂਦਾ ਰਹਿੰਦਾ ਵਾ।
ਹੂੰ।
ਤੇ ਉਦਾਂ ਵੀ ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ, ਜਿੱਦਾਂ ਹੈਲਦੀ ਹੁੰਦੇ ਆ ਨਿਆਣੇ, ਉਦਾਂ ਵੀ ਰੱਜੇ ਰਹਿੰਦੇ ਆ ਤੇ ਸਾਰੀ ਦਿਹਾੜੀ ਕਿਚ ਕਿਚ ਵੀ ਨਹੀਂ ਕਰਦੇ ਹੈਗੇ ਕਿ ਸਾਨੂੰ ਆਹ ਦੋ, ਉਹ ਦੋ।
ਹਾਂ, ਆਹੋ, ਇਹ ਤਾਂ ਹੈਗਾ ਹੀ ਆ।
ਹਮ।
ਇੱਕ ਸਵਾਦ ਵੀ ਬਹੁਤ ਬਣਦੇ ਆ ਨਾ।
ਹਾਂ, ਚੰਗੀ ਲੱਗਦੀ ਆ ਇਹ ਚੀਜ਼ ਵੀ।
ਹਾਂ।
ਆ ਥੋੜਾ ਜਿਹਾ ਇੱਧਰੋਂ ਰਹਿ ਗਿਆ ਵਾ ਬਣਨ ਵਾਲਾ।
ਹੂੰ ਥੋੜੀ ਘੱਟ ਗੈਸ ਤੇ ਵੀ ਪਕਾਈਏ ਨਾ, ਫਿਰ ਚੰਗੀ ਤਰ੍ਹਾਂ ਅੰਦਰੋਂ ਪੱਕ ਜਾਂਦਾ ਹਨਾ।
ਤੇ ਸਰਗੁਣ, ਹਾਂ,
ਤੇਜ਼ ਤੇ ਤਾਂ ਫਿਰ ਛੇਤੀ ਹੋ ਜਾਂਦਾ।
ਉਦਾਂ ਵੀ ਹੁਣ ਜਿੱਦਾਂ ਦਾ ਜਿੱਦਾਂ ਮਤਲਬ ਆਪਾਂ ਇੱਦਾਂ ਦੀਆਂ ਚੀਜ਼ਾਂ ਬਣਾਉਂਦੇ ਆ ਤੇ ਰੋਟੀ ਦਾ ਤਾਂ ਚੱਲ ਕੰਮ ਹੀ ਖਤਮ ਹੋ ਜਾਂਦਾ ਹੈ ਨਾ, ਫਿਰ ਖਾਣੀ ਨਹੀਂ ਪੈਂਦੀ ਰੋਟੀ ਤਾਂ ਆਪਾਂ ਨੂੰ।
ਹੂੰ। ਹਾਂ, ਦਹੀਂ ਨਾਲ ਹੋਰ ਵੀ ਜ਼ਿਆਦਾ ਸਵਾਦ ਲੱਗਣੇ ਆ।
ਆ
ਦਹੀਂ ਨਾਲ ਬਹੁਤ ਸਵਾਦ ਲੱਗਦੀ ਆ।
ਹਾਂ, ਦਹੀਂ ਨਾਲ ਬਹੁਤ ਸਵਾਦ ਲੱਗਦੇ। ਉੱਦਾਂ ਮਰਜ਼ੀ ਆ ਆਪਣੀ, ਵੈਸੇ ਚਾਹ ਨਾਲ ਚੱਲ ਜਿੱਦਾਂ ਮਰਜ਼ੀ ਆ, ਚਾਹ ਨਾਲ ਜਿਹਦੇ ਨਾਲ ਮਰਜ਼ੀ ਖਾ ਲਓ, ਵਧੀਆ ਹੀ ਲੱਗਦੇ ਆ ਇਹ।
ਹੂੰ।
ਆਹ ਦੇ ਕਿੰਨਾ ਸੋਹਣਾ ਕਲਰ ਆ ਇਹਦਾ,
ਹਾਂ।
ਸੋਹਣੇ ਲੱਗਦੀ ਇਹ ਚੀਜ਼।
ਤੁਸੀਂ ਸਾਰੇ ਵੀ ਜ਼ਰੂਰ ਟਰਾਈ ਕਰਿਓ ਵੇਸਣ ਦਾ ਚਿੱਲਾ।
ਬਹੁਤ ਟੇਸਟੀ ਆ। ਕੀ ਬਣਾਓ ਤੁਸੀਂ, ਚਾਹ ਨਾ ਖਾਓ। Bye bye.